ਸਰ, ਕੀ canada ਨੇ study visa ਦੇਣੇ ਬੰਦ ਕਰ ਦਿੱਤੇ ਹਨ?
ਦੇਖੋ, ਕੈਪਿੰਗ ਸਿਸਟਮ ਇੰਪਲੀਮੈਂਟ ਕਰਨ ਤੋਂ ਬਾਅਦ ਇਹ ਆਮ ਰਾਏ ਬਣ ਗਈ ਸੀ ਕਿ ਸ਼ਾਇਦ canada ਨੇ ਜਿਹੜੇ ਸਟੂਡੈਂਟ ਵੀਜ਼ਾਸ ਦੇਣੇ ਬੰਦ ਕਰ ਦਿੱਤੇ ਆ ਜਾਂ ਘੱਟ ਕਰ ਦਿੱਤੇ ਆ। ਬਟ ਦੇਖੋ, ਜੇ ਅੱਜ ਦੀ ਆਪਾਂ ਗੱਲ ਕਰੀਏ ਤਾਂ ਸਾਡੇ ਓਵਰਆਲ ਛੇ ਬੈਂਡ ਦੇ ਨਾਲ ਚਾਹੇ ਇੱਕ, ਦੋ, ਤਿੰਨ ਮੋਡਿਊਲਸ ਦੇ ਵਿੱਚੋਂ ਪੰਜ ਪੁਆਇੰਟ ਪੰਜ ਬੈਂਡਸ ਵੀ ਨੇ, ਤਾਂ ਵੀ ਵੀਜ਼ਾਸ ਜਿਹੜੇ ਉਹ ਆ ਰਹੇ ਆ। ਤੋ ਬੇਸਿਕਲੀ ਗੱਲ ਉਹੀ ਆ ਜਾਂਦੀ ਆ ਕਿ ਵਧੀਆ ਪ੍ਰੋਫਾਈਲ ਦੇ ਵੀਜ਼ਾਸ ਹੱਲੇ ਵੀ ਆ ਰਹੇ ਨੇ। ਸੋ ਡਿਪੈਂਡ ਕਰਦਾ ਆ ਕਿ ਤੁਸੀਂ ਵੀਜ਼ਾ ਫਾਈਲ ਲਗਾਉਂਦੇ ਕਦੋਂ। ਹੁਣ ਸਪੋਜ਼ ਹੋ ਸਕਦਾ ਹੈ ਕਿ ਤੁਸੀਂ ਦਸੰਬਰ ਜਾਂ ਜਨਵਰੀ ਵਿੱਚ ਫਾਈਲ ਲਾਓ ਤਾਂ ਵੀਜ਼ਾ ਚਾਂਸਸ ਘਟ ਸਕਦੇ ਆ। ਦੇਖੋ, ਜਿਹੜੀ ਕੈਪਿੰਗ ਸਿਸਟਮ ਸੀ, ਉਹਨੇ ਦੱਸਿਆ canada ਨੇ ਕਿ ਅਸੀਂ ਐਨੇ ਵੀਜ਼ਾਸ ਗ੍ਰਾਂਟ ਕਰਨੇ ਆ। ਉਹ first come first serve base ਤੇ ਹੋਣੇ ਆ। ਉਹ ਜਿਹੜਾ ਵੀ ਬੱਚਾ ਪਹਿਲਾਂ ਅਪਲਾਈ ਕਰੇਗਾ, ਉਹਨੂੰ ਪਹਿਲਾਂ ਵੀਜ਼ਾ ਮਿਲ ਜਾਏਗਾ। ਤਾਂ ਜਿੰਨਾ ਉਹਨਾਂ ਦਾ ਟਾਰਗੇਟ ਅਚੀਵ ਹੋ ਗਿਆ, ਸਪੋਜ਼ ਕਰੋ ਦਸੰਬਰ ਜਨਵਰੀ ਤੱਕ ਹੋ ਗਿਆ, ਤਾਂ ਇਸ ਸਾਲ ਦਾ ਟਾਰਗੇਟ ਅਗਰ ਖਤਮ ਹੋ ਗਿਆ ਤਾਂ ਉਹਨਾਂ ਨੇ ਅੱਗੇ ਵੀਜ਼ਾਸ ਦੇ ਚਾਂਸਸ ਆਟੋਮੈਟਿਕਲੀ ਘੱਟ ਕਰ ਦੇਣੇ ਆ। ਤਾਂ ਇਸ ਵੇਲੇ ਬਿਲਕੁਲ ਰਾਈਟ ਟਾਈਮ ਹੈਗਾ ਆ canada ਦਾ study visa ਅਪਲਾਈ ਕਰਨ ਦਾ।